ਹਲਕਾ ਡੇਰਾ ਬਾਬਾ ਨਾਨਕ ਤੋਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ, ਕਾਂਗਰਸ ਪਾਰਟੀ ਦੀ ਉਮੀਦਵਾਰ ਮੈਡਮ ਜਤਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਡੇਰਾ ਬਾਬਾ ਨਾਨਕ ਵਿਖੇ ਦੁਕਾਨਦਾਰਾਂ ਨੂੰ ਡੋਰ ਟੂ ਡੋਰ ਮਿਲ ਕੇ ਵੋਟਾਂ ਮੰਗੀਆਂ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਹਲਕਾ ਡੇਰਾ ਬਾਬਾ ਨਾਨਕ ਵਿੱਚ ਕਾਂਗਰਸ ਪਾਰਟੀ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਸਾਡਾ ਕਿਸੇ ਵੀ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਹੈ। ਇਹ ਤਾਂ ਮਸ਼ੀਨਾਂ ਖੁੱਲ੍ਹਣ ਤੇ ਹੀ ਪਤਾ ਲੱਗੇਗਾ। ਇਸ ਮੌਕੇ ਕਾਂਗਰਸ ਵਰਕਰ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਉਹਨਾਂ ਨੇ ਕਿਹਾ ਕਿ ਹਲਕਾ ਡੇਰਾ ਬਾਬਾ ਨਾਨਕ ਵਿੱਚ ਅਮਨ, ਸ਼ਾਂਤੀ ਅਤੇ ਵਿਕਾਸ ਦੀ ਗਤੀ ਨੂੰ ਤੇਜ਼ ਕਰਨ ਲਈ ਕਾਂਗਰਸ ਪਾਰਟੀ ਦਾ ਡਟ ਕੇ ਸਾਥ ਦਿਓ। ਉਹਨਾਂ ਕਾਂਗਰਸ ਪਾਰਟੀ ਦੀ ਜਿੱਤ ਦਾ ਵੀ ਦਾਅਵਾ ਕੀਤਾ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਕ੍ਰਿਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਆ ਵੀ ਸਾਨੂੰ।
Indian National Congress!
ਹਾਂ, ਤੂੰ ਆ।
ਮੈਂ ਕਿਹਾ ਭਰਾ, ਮੈਂ ਕਿਹਾ ਦੁਨੀਆ ਇੱਧਰ ਦੀ ਇਹ ਨਹੀਂ। ਬਿਲਕੁਲ। ਜੈ ਰਾਮ।
ਪਿੱਛੇ ਹੋ ਜਾਓ, ਪਿੱਛੇ।
ਠੀਕ ਠਾਕ? ਕੀ ਹਾਲ ਹੈ? ਹਾਂਜੀ ਫਿਰ।
ਅੱਗੇ ਨਹੀਂ।
ਠੀਕ ਹੈ।
ਮੈਡਮ ਜਤਿੰਦਰ ਕੌਰ ਰੰਧਾਵਾ ਜੀ, ਕੌਰ ਰੰਧਾਵਾ ਜੀ।
ਠੀਕ ਹੈ।
ਆਪਣਾ।
ਠੀਕ ਹੈ।
ਸ਼ਦੇਸ਼ ਬਾਬੂ ਜੀ।
ਠੀਕ ਠਾਕ।
ਕਾਂਗਰਸ।
ਨਾ ਕੋਟੇ ਸੋਸਾਇਟੀ ਬਣਾ ਲਓ। ਜ਼ਿਆਦਾ ਬਰਕਤ ਦਿੰਦਾ।
ਠੀਕ ਠਾਕ ਜੀ? ਪੱਕਾ ਸਮਰਥਕ ਆ ਜੀ। ਬਿਲਕੁਲ। ਫੋਟੋ ਵਿਖਾਓ ਜਿਹੜੀ ਸਾਡੀਆਂ ਦਾ।
ਗਲੀ ਗਲੀ ਸੇ ਆਈ ਆਵਾਜ਼। ਡੇਰਾ ਬਾਬਾ ਨਾਨਕ ਦੇ ਵਿੱਚ ਹਮੇਸ਼ਾ ਹੀ ਜਿਸ ਦਿਨ ਮੈਂ ਕਾਗਜ਼ ਭਰਨ ਗਏ, ਉਦਣ ਹੀ ਦਰਬਾਰ ਸਾਹਿਬ ਮੱਥਾ ਟੇਕ ਕੇ ਉਹਦੇ ਬਾਅਦ ਕਾਗਜ਼ ਭਰੇ। ਅੱਜ ਵੀ ਹਮੇਸ਼ਾ ਦੀ ਤਰ੍ਹਾਂ ਹਰ ਇਲੈਕਸ਼ਨ 'ਚ ਇੱਥੇ ਮੈਂ ਆਪਣੇ ਸ਼ਹਿਰ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਮੇਰੇ ਭਰਾ ਨੇ, ਔਰ ਮੇਰਾ ਖਿਆਲ ਹੈ ਕਿ ਹੁਣ ਇਹਨਾਂ ਦੀ ਕਈਆਂ ਦੀ ਤਾਂ ਥਰਡ ਜਨਰੇਸ਼ਨ ਵੀ ਦੁਕਾਨਾਂ ਤੇ ਆ ਕੇ ਬਹਿ ਗਈ ਹੈ, ਉਹਨਾਂ ਦੇ ਨਾਲ ਉਹਨਾਂ ਨੂੰ ਬੇਨਤੀ ਕਰਨ ਉਹਨਾਂ ਕਿ ਵੋਟਾਂ ਪਾਈਓ। ਔਰ ਇਸ ਡੇਰਾ ਬਾਬਾ ਨਾਨਕ ਤੋਂ ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਇੱਥੇ ਕੋਈ ਵੀ ਕੈਂਡੀਡੇਟ ਆਇਆ, ਉਹ ਕਾਂਗਰਸ ਦੇ ਲਈ ਹਮੇਸ਼ਾ ਹੀ ਡੇਰਾ ਬਾਬਾ ਨਾਨਕ ਜਿੱਤ ਦਾ ਪ੍ਰਤੀਕ ਸਾਬਤ ਹੋਇਆ। ਤੇ ਉਹੀ ਜਿਹੜੇ ਪਰਿਵਾਰ ਨੇ, ਉਹੀ ਪਿੰਡ ਆ, ਉਹੀ ਡੇਰਾ ਬਾਬੇ ਦਾ ਡੇਰਾ ਵਾ, ਇੱਥੋਂ ਕਾਂਗਰਸ ਮੇਰਾ ਜਿੱਤ ਕੇ ਨਿਕਲਦੀ ਆ ਔਰ ਗੁਰੂ ਮਹਾਰਾਜ ਇਸ ਵਾਰੀ ਅੱਗੇ ਨਾਲੋਂ ਜ਼ਿਆਦਾ ਕਿਰਪਾ ਕਰਨਗੇ।
ਔਰ ਫਾਈਟ ਇਸ ਵੇਲੇ ਕਿਸ ਤਰ੍ਹਾਂ ਦੀ ਹੈ?
ਇਹ ਤੇ ਜਦੋਂ ਮਸ਼ੀਨਾਂ ਖੁੱਲਣਗੀਆਂ ਉਦੋਂ ਦੱਸਾਂਗੇ ਕਿਵੇਂ ਹੈ। ਫਾਈਟ ਜਿਹੜੀ
ਡੇਰਾ ਬਾਬਾ ਨਾਨਕ ਸ਼ਹਿਰ ਜਿਹੜਾ ਸਭ ਤੋਂ ਵੱਡਾ ਗੜ੍ਹ ਕਾਂਗਰਸ ਪਾਰਟੀ ਦਾ ਰਿਹਾ ਇੱਥੇ, ਉਹ 'ਚ ਅੱਜ ਕੱਢ ਰਿਹਾ ਹੈ। ਇੱਥੇ ਜਦੋਂ ਤੋਂ ਵੱਡੇ ਰੰਧਾਵਾ ਸਾਹਿਬ ਇਲੈਕਸ਼ਨ ਲੜ ਰਹੇ, ਇਹ ਕਦੀ ਸ਼ਹਿਰ ਹਿੱਲਿਆ ਨਹੀਂ। ਇਹ ਕਾਂਗਰਸ ਦਾ ਪੱਕਾ ਹੀ ਰਿਹਾ ਤੇ ਪੱਕਾ ਹੀ ਰਹੂਗਾ।
ਮੁਕਾਬਲਾ ਕਿਸ ਤਰ੍ਹਾਂ ਦੇ?
ਮੁਕਾਬਲਾ ਜੀ ਵੇਖੋ, ਮੁਕਾਬਲਾ ਤੇ ਲੜਨਾ ਹੀ ਹੁੰਦਾ, ਲੜਾਈ ਕਦੀ ਛੱਡੀ ਦੀ ਨਹੀਂ ਹੁੰਦੀ, ਲੜਾਈ ਲੜ ਕੇ ਜਿੱਤਾਂਗੇ। ਤੇ ਇਹ ਜਿਹੜੇ ਕਹਿੰਦੇ ਆ ਕਿ ਇੱਥੇ ਕੰਮ ਨਹੀਂ ਕਰਾਇਆ, ਉਸੇ ਸਟਰੀਟ ਤੇ ਚੱਲ ਰਹੇ ਹੋਣੇ, ਹੈਰੀਟੇਜ ਜਿਹੜੀ ਸਟਰੀਟ ਬਣਾਈ ਇੱਥੇ ਆ, ਪਿੱਛੇ ਵੇਖ ਲੋਗੇ, ਸਾਰਾ ਰੰਧਾਵਾ ਸਾਹਿਬ ਦੀ ਦੇਣ ਹੈ। ਇੱਥੋਂ ਵੇਖ ਕੇ ਆਪਣੇ ਕੰਮ ਤੇ ਕਹਿੰਦੇ, ਜੇ ਰੰਧਾਵਾ ਸਾਹਿਬ ਤੋਂ ਤੁਹਾਡੇ ਕੋਈ 10 ਕੰਮ ਵੀ ਘੱਟ ਹੋਣਗੇ, ਮੈਂ ਆਪਣੀ ਵੋਟ ਵੀ ਇਹਨਾਂ ਨੂੰ ਪਾ ਦੂੰਗਾ।
ਹੋਰ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਕੰਮ ਵੇਖ ਕੇ, ਬੰਦਾ ਵੇਖ ਕੇ, ਇਮਾਨਦਾਰੀ ਵੇਖ ਕੇ ਇਹੋ ਜਿਹੇ ਬੰਦੇ ਨੂੰ ਵੋਟ ਨਹੀਂ ਪਾਉਣੀ ਜਿਹਦੇ ਭਰਾ 5000 ਲੈਂਦੇ ਵੀ ਫੜੇ ਗਏ ਆ ਤੇ ਜਿਨ੍ਹਾਂ ਦਾ ਸੁਪਰੀਮੋ 1200 ਕਰੋੜ ਲੈਂਦਾ ਵੀ ਫੜਿਆ ਗਿਆ। ਇਹੋ ਜਿਹੇ ਬੰਦੇ ਨੂੰ ਕਦੀ ਵੋਟ ਨਾ ਪਾਇਓ।